ਤਾਰ ਲਾਹੀ ਤੇ ਉਹਦੀ ਕਹਿੰਦੇ ਰਬਤ ਹੀ ਨਹੀਂ ਲਿਖੀ। ਜਦੋਂ ਅਸੀਂ ਚੋਰਾਂ ਨੂੰ ਜਾ ਕੇ ਜੇ ਨੌ ਕਿਉਂ ਰ- ਰਬਤ ਕਿਉਂ ਨਹੀਂ ਲਿਖੀ ਜਾਂਦੀ?
ਐਸਐਚਓ ਸਾਹਿਬ ਦੱਸੋ ਜੀ ਮਾੜਾ ਜਿਹਾ।
ਅਸੀਂ ਤੇ ਥਾਣੇ 'ਚ ਜਾਣ ਨਹੀਂ ਉਹ ਕਰਦੇ।
ਐਸਐਚਓ ਸਾਹਿਬ ਆਇਓ ਜੀ ਮਾੜਾ ਜਿਹਾ ਇੱਕ ਮਿੰਟ।
ਇੱਥੇ ਗੇੜਾ ਦਿੰਦਾ ਸੀ, ਕੋਈ ਜਵਾਕ ਨਹੀਂ ਸੀ ਖੜਦਾ। ਆ ਗਈ ਸਮਝ? ਹੁਣ ਅੱਡੇ ਤੇ ਸਾਡੇ ਇੰਨੀਆਂ ਕੁੜੀਆਂ ਕਤਰਿਆਂ ਨੂੰ ਉਠਿਆਈ ਆ, ਗੱਲ ਕਰਦੀ ਹੈ। ਤੁਹਾਨੂੰ ਦੋ ਵਜੇ ਟਾਈਮ ਦਾ ਬੱਸ ਦਾ ਪਤਾ ਹੈ, ਉਦੋਂ ਤੁਸੀਂ ਗੇੜਾ ਫੇੜਾ ਮਾਰ ਕੇ ਜੀ ਦੱਸੋ। ਹਾਂ ਹਾਂ, ਇਹ ਅਸੀਂ ਸਾਡੀ ਇੱਜ਼ਤ ਦਾ ਮਸਲਾ ਹੈ।
ਇਹ ਇਹ ਸਵਾਲ ਕਰਦੇ ਆ ਔਰ ਦੂਜਾ ਬੇਨਤੀ ਕਰਦੇ ਆ ਡੀਐਸਪੀ ਸਾਹਿਬ, ਇੱਕ ਦੋ ਸਾਡੀਆਂ ਬੇਨਤੀਆਂ ਨੇ, ਇਹਨਾਂ ਨੂੰ ਸੁਣ ਕੇ ਅਸੀਂ ਤੁਹਾਨੂੰ ਮੰਗ ਪੱਤਰ ਦੇਵਾਂਗੇ। ਪਹਿਲੀ ਬੇਨਤੀ ਸਾਡੀ ਐਸਪੀ ਸਾਹਿਬ ਇਹ ਹੈ ਜੀ, ਜਿਹੜੀਆਂ ਚੋਰੀਆਂ ਹੋਈਆਂ ਨੇ ਪਿਛਲੇ ਦਿਨਾਂ ਤੋਂ, ਉਹਨਾਂ ਵਾਸਤੇ ਅਸੀਂ ਬਕਾਇਦਾ ਪੇਪਰ 'ਚ ਅਖਬਾਰ 'ਚ ਦੇ ਕੇ ਪ੍ਰਸ਼ਾਸਨ ਨੂੰ ਕਿਹਾ ਸੀਗਾ ਵੀ ਪ੍ਰਸ਼ਾਸਨ ਉਹਦੇ ਵਿੱਚ ਹਰਕਤ 'ਚ ਆਵੇ। ਉਹਦੇ ਕਹਿਣ ਦੇ ਬਾਵਜੂਦ ਵੀ ਸਾਡੇ ਪਿੰਡਾਂ ਦੇ ਵਿੱਚ ਚੋਰੀਆਂ ਹੋਈਆਂ ਨਹੀਂ ਆ। ਦੂਸਰਾ, ਇੱਧਰ ਚੀਕਾਂ ਹੀ ਮਾਰਦਾ ਜੀ, ਜਿਹੜਾ ਚੋਰੀ ਦਾ ਕਾਰਨ ਆ ਮੇਨ, ਤੁਹਾਨੂੰ ਵੀ ਪਤਾ, ਸਾਰੇ ਲੋਕਾਂ ਨੂੰ ਪਤਾ ਵੀ ਇਹ ਨ- ਨਸ਼ਾ ਹੀ ਚੋਰੀ ਦਾ ਕਾਰਨ ਆ। ਇੱਕ ਕਹਾਵਤ ਹੈ ਜੀ, ਪਹਿਲਾਂ ਪੁਰਾਣੀ ਜੋ ਚੋਰੀਆਂ ਹੁੰਦੀਆਂ ਸੀਗੀਆਂ, ਪੁਲਿਸ ਦੀ ਇੱਕ ਥਿਊਰੀ ਹੁੰਦੀ ਸੀ ਵੀ ਚੋਰੀ ਜਿਹੜੀ ਹੈਗੀ ਆ ਪੇਟੀ ਤੋਂ ਬਿਨਾਂ ਨਹੀਂ ਹੁੰਦੀ। ਜਿਹੜੇ ਪਿਛਲੇ ਦਹਾਕੇ ਦੇ ਲੋਕਾਂ ਦੇ ਗੱਲ ਬਣ ਗਈ, ਉਹਨਾਂ ਲੋਕ ਇਹ ਕਹਿ ਰਹੇ ਨੇ ਜੀ, ਅਸੀਂ ਵੀ ਲੋਕਾਂ ਦੇ ਬੱਚੇ ਆ, ਵੀ ਜਿਹੜੀ ਚੋਰੀ ਅੱਜ ਕੱਲ੍ਹ ਹੋ ਰਹੀ ਆ ਉਹ ਪੁਲਿਸ ਤੋਂ ਬਿਨਾਂ ਨਹੀਂ ਹੁੰਦੀ। ਇਹ ਲੋਕਾਂ ਦੀ ਕਹਾਵਤ ਬਣ ਗਈ ਵੀ ਜਿਹੜੀ ਚੋਰੀ ਆ ਪੁਲਿਸ ਤੋਂ ਬਿਨਾਂ ਨਹੀਂ ਹੋ ਰਹੀ, ਵੀ ਵਿੱਚ ਪੁਲਿਸ ਨੂੰ ਪਤਾ ਨਹੀਂ ਹੁੰਦਾ ਲਗਭਗ ਕਿੱਥੇ ਚੋਰੀ ਹੋਣੀ ਹੈ, ਕੀ ਹੈ। ਇਸ ਲਈ ਇੱਧਰ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਇਹ ਵੀਰ ਬਣ ਕੇ ਤੇ ਬਹਿ ਦੋ ਕੁ ਮਿੰਟ ਵੀਰ ਬਣ ਕੇ ਯਾਰ। ਇਹ ਸਾਡੀ ਬੇਨਤੀ ਹੈ ਜੀ ਪ੍ਰਸ਼ਾਸਨ ਨੂੰ, ਅਸੀਂ ਹਮਲਾ ਕੀਤਾ ਮਾਰਿਆ ਲੋਕਾਂ ਨੂੰ ਜਗਾਉਣ ਵਾਸਤੇ। ਸਾਡਾ ਕੋਈ ਜਿਹੜਾ ਪ੍ਰਦਰਸ਼ਨ ਹੈ ਆਪਦੇ ਪਿੰਡ ਦੇ ਖਿਲਾਫ ਨਹੀਂ ਹੈ, ਸਾਡਾ ਪ੍ਰਦਰਸ਼ਨ ਆਪਦੇ ਪਿੰਡ ਦੇ ਲੋਕਾਂ ਨੂੰ, ਆਪਦੇ ਭਰਾਵਾਂ ਨੂੰ, ਵੀਰਾਂ ਨੂੰ ਜਗਾਉਣਾ ਹੈ। ਇੱਕ ਬੇਨਤੀ ਹੋਰ ਜੀ ਵੀ ਜਿਹੜੀ ਚੋਰੀ ਆ, ਸਾਡੇ ਭਰਾ ਕਈ ਸਮਝ ਲੈਂਦੇ ਆ ਵੀ ਇਹ ਖਬਰ ਕਿਤੇ ਇਕੱਲੇ ਸਾਨੂੰ ਕਹੀ ਜਾਂਦੇ ਆ। ਚੋਰੀ ਦਾ ਗਰੀਬ ਲੋਕਾਂ ਨਾਲ ਕੋਈ ਸੰਬੰਧ ਨਹੀਂ ਹੈਗਾ। ਚੋਰੀ ਅਮੀਰ ਵੀ ਕਰ ਸਕਦੇ ਆ, ਚੋਰੀ ਨਸ਼ੇ ਨਾਲ ਹੁੰਦੀ ਆ, ਨਾ ਕਿ ਗਰੀਬੀ ਅਮੀਰੀ ਨਾਲ। ਇਹ ਬੇਨਤੀ ਹੈ। ਦੂਸਰੀ ਬੇਨਤੀ ਡੀਐਸਪੀ ਸਾਹਿਬ ਹੋਰ ਆ, ਮੂਹਰੇ ਪਰਾਲੀ ਵੇਲੇ ਝੋਨੇ ਦਾ ਸੀਜ਼ਨ ਆ ਰਿਹਾ ਜੀ, ਮੀਟਿੰਗਾਂ ਪਿੰਡਾਂ 'ਚ ਹੋਈ ਜਾਂਦੀਆਂ ਨੇ। ਅਸੀਂ ਬੇਨਤੀ ਇਹ ਕਰਦੇ ਹਾਂ, ਸਾਡੇ ਪਿੰਡਾਂ ਦੇ ਵਿੱਚ ਲਗਭਗ ਕਿੱਲਾ, ਦੋ ਕਿੱਲੇ, ਤਿੰਨ ਕਿੱਲੇ ਵਾਲੇ ਕਿਸਾਨ ਨੇਗੇ, ਉਹਨਾਂ ਕੋਲੇ ਪਰਾਲੀ ਦੇ ਸਾਂਭਣ ਦਾ ਕੋਈ ਸਾਧਨ ਨਹੀਂ ਹੈਗਾ। ਇਸ ਲਈ ਗੌਰਮੈਂਟ ਕਹਿ ਰਹੀ ਆ ਸਾਧਨ ਇੰਨੇ ਉਪਲਬਧ ਹੋ ਗਏ, ਡੀਸੀ ਸਾਹਿਬ ਨਾਲ ਮੀਟਿੰਗ ਹੁੰਦੀ ਆ, ਉਹ ਕਹਿੰਦੇ ਤੁਹਾਡੇ ਕੋਲੇ ਬੇਲਰ ਨੇ, ਚੌਪਰ ਨੇ। ਜਿਹੜਾ ਦੋ ਕਿੱਲਿਆਂ ਵਾਲਾ ਕਿਸਾਨ ਵੀਰ ਆ, ਚਾਰ ਵਾਲਾ ਕਿਸਾਨ ਵੀਰ ਆ, ਨਾ ਉਹਦੇ ਕੋਲੇ ਬੇਲਰ ਆਵੇ, ਨਾ ਚੌਪਰ ਆਵੇ, ਨਾ ਉਹਦੇ ਕੋਲੇ ਕੋਈ ਸੁਪਰ ਸੀਡਰ ਦੀ ਸੁਵਿਧਾ, ਨਾ ਬੀਜ ਸਕਦਾ। ਅਗਰ ਉਹ ਆਊਗਾ ਵੀ, ਸਾਡੇ ਪਿੰਡ ਦੇ ਵਿੱਚ ਇੱਕ ਬੇਲਰ ਆਇਆ, ਪਿੰਡ ਦਾ ਸਾਡਾ ਸੱਤ ਹਜ਼ਾਰ ਦਸ ਹਜ਼ਾਰ ਏਕੜ ਕਿੱਲਾ ਜ਼ਮੀਨ ਹੈ, ਉਹ ਵੀ ਲਪੇਟਣਾ ਉਹਨੂੰ ਪਰਾਲੀ ਨੂੰ ਇੰਨਾ ਕੋਈ ਸੌਖਾ ਗੱਲ ਨਹੀਂ। ਇਹ ਸਾਡੀ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਆ। ਫੇਰ ਦੁਬਾਰਾ ਜਦੋਂ ਗੱਲ ਹੁੰਦੀ ਆ, ਸਰਕਾਰਾਂ ਕਹਿ ਦਿੰਦੀਆਂ ਯਾਰ ਕਿਸਾਨ ਆ ਸੜਕਾਂ ਤੇ ਬਿਨਾਂ ਵਜ੍ਹਾ ਬਹਿ ਜਾਂਦੇ ਆ, ਕੋਈ ਕਾਰਨ ਨਹੀਂ ਦੇਖਦੇ। ਇਹਦਾ ਕਾਰਨ ਡਿਪਟੀ ਸਾਹਿਬ ਫੇਰ ਬਣਨਾ, ਤੁਸੀਂ ਪ੍ਰਸ਼ਾਸਨ ਦੇ ਧਿਆਨ ਚ ਦਵਾਓ। ਜਿਹੜਾ ਪਰਾਲੀ ਦਾ ਕੋਈ ਸਾਂਭ ਸੰਭਾਲ ਦਾ ਹੱਲ ਹਜੇ ਤੱਕ ਕਿਸਾਨਾਂ ਕੋਲ ਹੈ ਨਹੀਂਗਾ, ਇਸ ਲਈ ਇਹਨਾਂ ਦੇ ਮਜਬੂਰੀ ਬਣ ਜਾਂਦੀ ਆ। ਅਸੀਂ ਇਹ ਨਹੀਂ ਕਹਿੰਦੇ ਵੀ ਸਾੜੋ ਜਾਂ ਪਰਾਲੀ ਕਾਰਨ ਜਾਨਾਂ ਜਾਂਦੀਆਂ ਨੇ, ਸਾਡੇ ਭਰਾਵਾਂ ਦੀਆਂ ਜਾਨਾਂ ਨੇ, ਸਾਡੇ ਹੀ ਘਰ ਉੱਜੜਦੇ ਨੇ, ਉਹਨਾਂ ਦੇ ਨਾਲ ਵੀ ਜਾਨ ਜਾਵੇ, ਪਰ ਸਾਨੂੰ ਇਸ ਚੀਜ਼ ਦਾ ਬਦਲਾਅ ਚਾਹੀਦਾ। ਅਸੀਂ ਝੋਨਾ ਸਾਡੀ ਖੇਤੀ ਹੈ ਨਹੀਂ, ਅਕਸਰ ਹੀ ਬੋਲਦੇ ਹਾਂ, ਸਰਕਾਰਾਂ ਨੂੰ ਵੀ ਦੱਸਦੇ ਹਾਂ, ਨਹੀਂ ਲਾਉਂਦੇ, ਪਰ ਸਾਨੂੰ ਇੱਕ ਇਹਦਾ ਬਦਲਾਅ ਕੋਈ ਨਹੀਂ, ਸਾਡੀ ਮਜਬੂਰੀ ਆ ਪਰਾਲੀ ਨੂੰ ਸਾੜਨਾ। ਇਹਦੇ ਲਈ ਅਸੀਂ ਬੇਨਤੀ ਕਰਦੇ ਹਾਂ, ਅੱਜ ਤੋਂ ਪ੍ਰਸ਼ਾਸਨ ਨੂੰ ਤੁਹਾਡੇ ਰਾਹੀਂ ਬੇਨਤੀ ਕਰਦੇ ਹਾਂ ਕਿ ਸਾਡੀ ਮਜਬੂਰੀ ਬਣੂਗੀ, ਉਹਦੇ ਵਿੱਚ ਉਹੀ ਦਸ ਦਿਨ ਸਾਡੇ ਕੰਮਾਂ ਕਾਰਾਂ ਦੇ ਹੁੰਦੇ ਆ, ਉਹੀ ਸਾਡੇ ਦਸ ਦਿਨ ਹੁੰਦੇ ਆ ਕੰਮ ਦੇ ਜੀ, ਚਾਰ ਦਿਨ ਸਾਂਭ ਸੰਭਾਲ ਦੇ। ਕਣਕ ਦੇਖੋ, ਇੱਕ ਇੱਕ ਹੋਰ ਤੁਹਾਡੇ ਧਿਆਨ ਚ ਦਵਾ ਦਈਏ ਜੀ, ਨੋਟ ਕਰ ਲਓ ਤੁਸੀਂ। ਸਰਕਾਰ ਨੇ ਜਿਹੜਾ ਛੱਬੀ ਝੋਨਾ ਸਾਨੂੰ ਦਿੱਤਾ ਵੀ ਇਹਦੀ ਪਰਾਲੀ ਘੱਟ ਹੈ, ਬਿਲਕੁਲ ਇਹਦੀ ਪਰਾਲੀ ਘੱਟ ਹੈ। ਦੂਸਰੇ ਪਾਸੇ ਛੱਬੀ ਝੋਨਾ ਜਿਹੜਾ ਹੈਗਾ ਜੀ, ਪੀ ਆਰ ਇੱਕ ਸੌ ਛੱਬੀ ਦੀ ਕਿਸਮ ਆ, ਇਹ ਪਿਛਲੇ ਝੋਨਾ ਨਾਲੋਂ ਤਿੰਨ ਤੋਂ ਚਾਰ ਗੱਟੇ, ਤਿੰਨ ਗੱਟੇ ਲਗਭਗ ਸਾਰੇ ਕਿਸਾਨ ਵੀਰ ਬੈਠੇ ਆ, ਯੂਰੀਏ ਦੇ ਵੱਧ ਲੈਣ ਲੱਗ ਗਏ। ਯੂਰੀਆ ਸਾਨੂੰ ਮਿਲ ਨਹੀਂ ਰਿਹਾ। ਇਹ ਸਾਨੂੰ ਹੋਰ ਇੱਕ ਨਵਾਂ ਇੱਕ ਚੋਦਾ ਛੱਬੀ ਵਾਲਾ ਟਾਈਮ ਲੇਟ ਕਰਨ ਦਾ। ਇਸ ਲਈ ਬੇਨਤੀ ਹੈ, ਸਾਡੀ ਮਜਬੂਰੀ ਬਣੂਗੀ। ਕੱਲ੍ਹ ਨੂੰ ਪ੍ਰਸ਼ਾਸਨ ਦੇ ਵਿੱਚ ਆਪਣਾ ਇੰਨਾ ਤਰਾਅ ਨਾ ਹੋ ਜਾਵੇ ਵੀ ਯਾਰ ਤੁਸੀਂ ਆਹ ਕੀ ਕਰੀ ਜਾਂਦੇ ਹੋ ਪ੍ਰਸ਼ਾਸਨ ਇੰਨਾ, ਜਾਂ ਤਾਂ ਸਾਨੂੰ ਕਿਸੇ ਤਰ੍ਹਾਂ ਦਾ ਕੋਈ ਚੀਜ਼ ਮੁਹੱਈਆ ਹੋਵੇ, ਕਿਸੇ ਤਰ੍ਹਾਂ ਦੀ ਐਸੀ ਜਾਂ ਚੌਂਕੀ ਜਾਊਗੀ, ਜਾਂ ਫਿਰ ਪ੍ਰਸ਼ਾਸਨ ਇਸ ਚੀਜ਼ ਤੋਂ ਸਾਡੇ ਨਾਲ ਆ ਕੇ ਧੱਕਾ ਮੁੱਕੀ ਨਾ ਕਰੇ। ਔਰ ਦੂਸਰੀ ਬੇਨਤੀ ਜੀ, ਡਿਪਟੀ ਸਾਹਿਬ, ਤੁਸੀਂ ਇਹ ਗੱਲ ਕਹੀ ਸੀ ਸਾਨੂੰ ਵੀ ਐਸਐਸਪੀ ਸਾਹਿਬ ਨਾਲ ਕੋਈ ਤੁਸੀਂ ਪ੍ਰੋਗਰਾਮ ਲਿਖਿਆ। ਅਸੀਂ ਐਸਐਸਪੀ ਸਾਹਿਬ ਨਾਲ ਪਹਿਲਾਂ ਕੋਈ ਐਪਲੀਕੇਸ਼ਨ ਨਹੀਂ ਦਿੱਤੀ ਉਹਨਾਂ ਨੂੰ, ਸਿਰਫ ਅਖਬਾਰਾਂ ਦੇ ਜ਼ਰੀਏ ਸਾਡਾ ਕੋਈ ਪ੍ਰਸ਼ਾਸਨ ਆ, ਸਿਵਲ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਆ, ਸਰਕਾਰ ਦੇ ਟੇਬਲ ਤੱਕ ਲਗਭਗ ਸਾਨੂੰ ਲੱਗਦਾ ਵੀ ਗੱਲ ਚਲੀ ਜਾਂਦੀ ਆ। ਜਦੋਂ ਕੋਈ ਗੌਰ ਨਹੀਂ ਕਰਦੀ ਸਰਕਾਰ ਜਾਂ ਕੋਈ ਪ੍ਰਸ਼ਾਸਨ ਆ, ਸਾਨੂੰ ਇੱਥੋਂ ਤੱਕ ਆਉਣਾ ਪੈਂਦਾ। ਹੁਣ ਅਸੀਂ ਤੁਹਾਨੂੰ ਇੱਕ ਬੇਨਤੀ ਕਰਦੇ ਹਾਂ ਵੀ ਤੁਸੀਂ ਐਸਐਸਪੀ ਸਾਹਿਬ ਦੀ ਗੱਲ ਕਰੀ ਸੀ, ਅਸੀਂ ਤੁਹਾਨੂੰ ਮੰਗ ਪੱਤਰ ਦੇਵਾਂਗੇ। ਮੰਗ ਪੱਤਰ ਲੈਣ ਤੋਂ ਪਹਿਲਾਂ ਸਾਨੂੰ ਐਸਐਸਪੀ ਸਾਹਿਬ ਨਾਲ ਮੀਟਿੰਗ ਦਾ ਜਿਹੜਾ ਹੈਗਾ ਟਾਈਮ ਹੁਣੇ ਦੇ ਦਿਓ ਜੀ, ਅਸੀਂ ਉਹਨਾਂ ਨਾਲ ਮੀਟਿੰਗ ਕਰਕੇ ਹੁਣੇ ਮਤਲਬ ਆਪਦੀਆਂ ਜਿਹੜੀਆਂ ਸਮੱਸਿਆਵਾਂ ਨੇ ਦੱਸਿਆਵਾਂਗੇ ਤੁਹਾਨੂੰ। ਹੁਣ ਆਪਣੇ ਮੀਟਿੰਗ ਦਾ ਮੀਟਿੰਗ ਦਾ ਹੁਣ ਸਾਡੇ ਮਾਸਟਰ ਗੁਰਮੇਲ ਸਿੰਘ ਜੀ ਵਿਚਾਰ ਸਾਂਝੇ ਕਰਨਗੇ। ਇੰਨੇ ਤਾਂ ਡਿਪਟੀ ਸਾਹਿਬ ਮੀਟਿੰਗ ਦਾ ਟਾਈਮ ਲੈ ਕੇ ਦੇ ਦੇਣਗੇ।
ਹਾਂਜੀ, ਪਰਮ ਸਨਮਾਨਯੋਗ ਪੱਖੋ ਕਲਾਂ ਦੇ ਬਹੁਤ ਹੀ ਸੂਝਵਾਨ, ਗੈਰਤਮੰਦ, ਅਣਖੀਲੇ ਪੱਖੋ ਕਲਾਂ ਨਿਵਾਸੀਓ, ਬੜੇ ਲੰਬੇ ਸਮੇਂ ਤੋਂ ਆਪਾਂ ਪ੍ਰਸ਼ਾਸਨ ਨੂੰ ਜਗਾਉਣ ਦੀ ਬੇਨਤੀ ਕਰ ਰਹੇ ਹਾਂ। ਪੱਤਰਕਾਰਾਂ ਦੇ ਜ਼ਰੀਏ ਮੈਸੇਜ ਉਹਨਾਂ ਕੋਲ ਜਾਂਦੇ ਨੇ, ਪਰ ਉਹ ਗੱਲ ਰੁਕਣ ਦੀ ਥਾਂ ਦਿਨ ਪ੍ਰਤੀ ਦਿਨ ਵਧੀ ਜਾ ਰਹੀ ਹੈ। ਸਾਨੂੰ ਅਫਸੋਸ ਹੈ, ਸਾਡੇ ਪ੍ਰਸ਼ਾਸਨਿਕ ਅਧਿਕਾਰੀ, ਸਾਡੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸਾਡੀ ਇਸ ਮਜਬੂਰੀ ਨੂੰ ਕਿਉਂ ਨਹੀਂ ਸਮਝਦੇ? ਦਿਨ ਰਾਤ ਚੋਰੀਆਂ, ਵਾਰਦਾਤਾਂ, ਡਕੈਤੀਆਂ, ਲੁੱਟਾਂ ਖੋਹਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਜੇਕਰ ਇਸ ਤਰ੍ਹਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਿਹਾ, ਇਸ ਨੂੰ ਪੁਲਿਸ ਪ੍ਰਸ਼ਾਸਨ ਨੇ ਜਾਂ ਜ਼ਿਲ੍ਹਾ ਪ੍ਰਸ਼ਾਸਨ ਨੇ ਜਾਂ ਪੰਜਾਬ ਸਰਕਾਰ ਨੇ ਨਾ ਨੱਥ ਪਾਈ, ਤਾਂ ਮਜਬੂਰਨ ਸਾਨੂੰ ਸੜਕਾਂ ਰੋਕਣੀਆਂ ਪੈਣਗੀਆਂ, ਥਾਣਿਆਂ ਦੇ ਘਿਰਾਓ ਕਰਨੇ ਪੈਣਗੇ, ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਪਊ ਤੇ ਡੀਸੀ ਸਾਹਿਬ ਦਾ ਵੀ ਘਿਰਾਓ ਕਰਨਾ ਪਊ। ਸਾਡੀ ਗੱਲ ਐਵੇਂ ਅਣਸੁਣਿਆ ਕਰਕੇ ਨਾ ਜਾਣਿਓ। ਅੱਜ ਸਾਡਾ ਬਹੁਤ ਵੱਡਾ ਪ੍ਰੋਗਰਾਮ ਰੱਖਿਆ ਸੀ, ਪਰ ਅਸੀਂ ਤੁਹਾਡੇ ਮੁਤਾਬਕ ਹੀ ਚੱਲੇ ਆ। ਜਿਵੇਂ ਤੁਸੀਂ ਕਿਹਾ, ਅਸੀਂ ਉਸ ਦੇ ਮੁਤਾਬਕ ਹੀ ਇਸ ਨੂੰ ਸੀਮਿਤ ਰੂਪ ਦੇ ਵਿੱਚ ਸਮੇਟ ਦਿੱਤਾ, ਪਰ ਇਹ ਇੱਕ ਸੰਕੇਤਕ ਰੂਪ ਦੇ ਵਿੱਚ ਸਾਡਾ ਧਰਨਾ ਦਿੱਤਾ ਜਾ ਰਿਹਾ ਹੈ। ਜੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨਿਕ ਅਧਿਕਾਰੀਆਂ ਨੇ ਸਾਡੀ ਕੋਈ ਗੱਲ ਨਾ ਸੁਣੀ, ਤਾਂ ਇਸ ਨੂੰ ਪੰਜਾਬ ਪੱਧਰ ਤੇ ਲੈ ਜਾਵਾਂਗੇ। ਫੇਰ ਨਾ ਕਹੋ ਕਿ ਸ਼ੁਰੂਆਤ ਪੱਖੋ ਕਲਾਂ ਜ਼ਿਲ੍ਹਾ ਬਰਨਾਲੇ ਤੋਂ ਹੋਈ ਸੀ, ਕਿਉਂਕਿ ਇਤਿਹਾਸ ਦੇ ਵਿੱਚ ਬਰਨਾਲਾ ਜ਼ਿਲ੍ਹਾ ਜਦੋਂ ਕੋਈ ਸੰਘਰਸ਼ ਸ਼ੁਰੂ ਕਰਦੇ ਆ ਤਾਂ ਉਹ ਸਿਰੇ ਹੀ ਲਾ ਦਿੰਦੇ ਆ। ਸਾਰੀਆਂ ਜਿੰਨੀਆਂ ਲਹਿਰਾਂ ਉੱਠੀਆਂ ਨੇ, ਉਹ ਬਰਨਾਲੇ ਜ਼ਿਲ੍ਹੇ 'ਚ ਉੱਠੀਆਂ ਨੇ। ਸਾਡੀ ਬੇਨਤੀ ਨੂੰ ਕਰੋ ਪ੍ਰਵਾਨ। ਬਿਨਾਂ ਖਾਮਖਾਹ ਕਿਸੇ ਮੁਲਾਜ਼ਮਾਂ ਨੂੰ ਪਰੇਸ਼ਾਨ ਕਰਨਾ ਬੰਦ ਕਰੋ। ਉਹਨਾਂ ਦੇ ਨਾਲ ਜੇਕਰ ਕੋਈ ਸਮਾਜ ਸੇਵਾ ਦਾ ਕੰਮ ਕਰਦਾ ਤਾਂ ਉਹਨੂੰ ਕੋਈ ਵੀ ਰਾਜਨੀਤਿਕ ਪਾਰਟੀ ਟਾਰਗੇਟ ਨਾ ਬਣਾਵੇ। ਜੇਕਰ ਉਸ ਦਿਨ ਦੇ ਲਿਖੇ ਹੋਏ ਮਤੇ ਸਾਡੇ ਇੱਕ ਮੁਲਾਜ਼ਮ ਵੀਰ ਨੇ ਪੜ੍ਹ ਕੇ ਸੁਣਾ ਤੇ, ਤਾਂ ਮਾਨਯੋਗ ਏਡੀਸੀ ਸਾਹਿਬ ਉਹਨੂੰ ਬੁਲਾ ਕੇ ਧਮਕਾ ਰਹੇ ਨੇ। ਇਹ ਧੱਕੇਸ਼ਾਹੀ ਅਸੀਂ ਬਿਲਕੁਲ ਨਹੀਂ ਚੱਲਣ ਦੇਵਾਂਗੇ। ਇਹ ਤੱਕ ਪੱਤਰਕਾਰ ਵੀਰ ਖੜੇ ਨੇ, ਦੱਸ ਦਿਓ ਏਡੀਸੀ ਸਾਹਿਬ ਨੂੰ ਵੀ ਪੱਖੋ ਕਲਾਂ ਨਾਮ ਬੰਦ ਹੋ ਚੁੱਕੇ, ਸਮੁੱਚਾ ਪੰਜਾਬ ਦੇ ਮੁਲਾਜ਼ਮ ਉਹਨਾਂ ਦੇ ਨਾਲ ਨੇ। ਪਰ ਜੇਕਰ ਕੋਈ ਸਮਾਜ ਸੇਵਾ ਦਾ ਕੰਮ ਕਰਦਾ ਹੈ, ਜੇਕਰ ਪੰਚਾਇਤ ਦੇ ਲੋਕਾਂ ਦੀ ਤਕਲੀਫ ਦੇ ਮਤੇ ਪੜ੍ਹ ਕੇ ਸੁਣਾ ਦਿੱਤੇ, ਤੇ ਉਹਨੂੰ ਇਹ ਕਿਹਾ ਜਾਣਾ ਕਿ ਤੂੰ ਨਵਾਂ ਲੀਡਰ ਉੱਠਦਾ। ਕੀ ਗੱਲ, ਨਵਾਂ ਲੀਡਰ ਉੱਠਣ ਨਹੀਂ ਦੇਣਾ? ਜਿਹੜੇ ਲੀਡਰ ਪਹਿਲਾਂ ਬਣੇ ਹੋਏ ਨੇ, ਉਹਨਾਂ ਨੂੰ ਮੌਕਾ ਦੇਵੇ ਪੰਜਾਬ ਤੇ ਰਾਜ ਕਰਨ ਦਾ। ਲੀਡਰ ਉਹਨਾਂ ਚ ਉੱਠਣਗੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਇਹੋ ਜਿਹੇ ਤਾਨਾਸ਼ਾਹੀ ਰਵੱਈਏ ਵਾਲੇ ਨੇ, ਉਹਨਾਂ ਨੂੰ ਨੱਥ ਪਾ ਕੇ ਦਿਖਾਵਾਂਗੇ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਨਤੀ ਹੈ ਵੀਰੇ ਸਾਰੀ ਸੰਗਤ ਨੂੰ, ਇੱਧਰ ਬਾਹਰ ਜਗ੍ਹਾ ਛੱਡ ਦਿਓ, ਵੇਖ ਲੈ ਵੀਰੇ ਯਾਰ ਇੱਧਰ ਜਿਹਦੇ ਨਹੀਂ ਤੇ ਲੋਕ ਨਹੀਂ।
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਸਾਰੀ ਸੰਗਤ ਧਿਆਨ ਨਾਲ ਸੁਣ ਲਓ ਜੀ। ਡਿਪਟੀ ਸਾਹਿਬ ਆਪਣੇ ਕੋਲ ਇੱਥੇ ਹੈ, ਮੰਗ ਪੱਤਰ ਦੇ ਦਈਏ ਇੱਥੇ, ਪਹਿਲੀ ਗੱਲ ਤਾਂ ਇਹ ਹੈ। ਦੱਸੋ ਜੀ।
ਮੰਗ ਪੱਤਰ ਦਿਓ, ਕੋਈ ਆਸ਼ਵਾਸਨ ਤਾਂ ਦੇਣ ਆਪਾਂ ਨੂੰ ਵੀ ਕੀ ਪ੍ਰਸ਼ਾ- ਆਪਾਂ ਨੂੰ ਕਿੰਨੇ ਦਿਨਾਂ ਦਾ ਕੋਈ ਅਲਟੀਮੇਟਮ ਦਿੰਦੇ ਆ, ਕੀ ਗੱਲ ਕਰਦੇ ਆ। ਹਾਂ, ਦੋ ਦਿਨ।
ਉਹ ਦੱਸਣਗੇ ਪਹਿਲਾਂ, ਪਤਾ ਕੀ ਹੈ ਜੀ, ਆਪਾਂ ਉਹ ਕਰ ਲਈਏ। ਦੱਸੋ ਜੀ, ਠੀਕ ਹੈ ਸਾਰੇ? ਮਗਰੋਂ ਨਾ ਕਹੋ ਲੋਕਾਂ ਦਾ ਇਹ ਸਾਡਾ ਕੁਝ ਨਹੀਂ ਇਹਦੇ ਵਿੱਚ, ਲੋਕਾਂ ਦੀ ਜਿਵੇਂ ਪ੍ਰਵਾਨਗੀ ਉਵੇਂ ਚੱਲੂਗਾ ਕੰਮ।
ਮਸਲਾ ਹੱਲ ਹੁੰਦਾ ਫੇਰ ਦਿਓ, ਜੇ ਕਿਸੇ ਦੀ ਰਬਤ ਨਹੀਂ ਸੁਣਨੀ ਫੇਰ ਨਹੀਂ।
ਰਫਤਾਂ ਕਹਿੰਦੇ ਐਫ ਆਰ ਆਈਆਂ ਦਰਜ ਹੋ ਗਈਆਂ ਐਸਐਚਓ ਸਾਹਿਬ। ਦੂਸਰੀ ਗੱਲ, ਆਪਾਂ ਐਸਐਸਪੀ ਨਾਲ ਮੀਟਿੰਗ ਮੰਗੀ ਸੀਗੀ ਜੀ, ਕਹਿੰਦੇ ਐਸਐਸਪੀ ਸਾਹਿਬ ਮੀਟਿੰਗ ਤੇ ਨੇਗੇ, ਜਦੋਂ ਵੀ ਫਰੀ ਹੋ ਗਏ ਉਦੋਂ ਸਾਨੂੰ ਮੀਟਿੰਗ ਦਾ ਟਾਈਮ ਦੇ ਦਾਂਗੇ ਅੱਜ ਦਾ ਹੀ। ਦੱਸੋ ਜੀ।
ਤੇ ਆਪਣੇ ਬਿੱਕਰ ਹੀ ਗਿਆ ਸੀ ਰਬਤ ਲਿਖਾਉਣ, ਤਾਰ ਲਾਹੀ ਤੇ ਉਹਦੀ ਕਹਿੰਦੇ ਰਬਤ ਹੀ ਨਹੀਂ ਲਿਖੀ। ਜਦੋਂ ਅਸੀਂ ਚੋਰਾਂ ਨੂੰ ਜਾ ਕੇ ਜੇ ਨੌ ਕਿਉਂ ਰਬਤ ਕਿਉਂ ਨਹੀਂ ਲਿਖੀ ਜਾਂਦੀ?
ਐਸਐਚਓ ਸਾਹਿਬ ਦੱਸੋ ਜੀ ਮਾੜਾ ਜਿਹਾ।
ਅਸੀਂ ਤੇ ਥਾਣੇ 'ਚ ਜਾਣ ਨਹੀਂ ਉਹ ਕਰਦੇ।
ਐਸਐਚਓ ਸਾਹਿਬ ਆਇਓ ਜੀ ਮਾੜਾ ਜਿਹਾ ਇੱਕ ਮਿੰਟ।
ਪੁੱਛਣ ਦਾ ਹੱਕ ਮੰਨਦਾ ਵੀ
ਡਿਪਟੀ ਸਾਹਿਬ ਬੇਨਤੀ ਹੈ ਜੀ, ਆ ਕੇ ਗੱਲ ਸੁਣੋ ਜੀ ਸਾਡੀ।
ਉਹ ਗੁਰਦੁਆਰੇ ਆ ਕੇ ਤਿੰਨ ਦਿਨ ਰੋਂਦਾ ਰਿਹਾ ਵਿਚਾਰਾ, ਕਹਿੰਦਾ ਮੇਰੀ ਰਬਤ ਨਹੀਂ ਲਿਖੀ। ਕਿਉਂ ਉਹਦੀ ਰਬਤ ਕਿਉਂ ਨਹੀਂ ਲਿਖੀ ਜਾਂਦੀ? ਜੇ ਅਸੀਂ
ਸਾਰੇ ਕਹਿ ਰਹੇ ਜੀ ਕੱਲ ਗਏ ਸੀ, ਰਫਟ ਨਹੀਂ ਲਿਖੀ ਗਈ।
ਉਹ ਬਿੱਕਰ ਉਹਦੇ ਹੁਣ
ਦੱਸੋ ਜੀ।
ਨਾ ਪਰਸੋਂ ਪਰਸੋਂ ਦਾ ਬਿਰਕੀ ਜਾਂਦਾ ਗੁਰਦੁਆਰੇ ਆ ਕੇ, ਹੁਣ ਰਬਤ ਹੀ ਨਹੀਂ ਕਹਿੰਦਾ ਲਿਖੀ। ਆ ਜਾ ਉਰੇ, ਆ ਜਾ, ਕੋਲੇ ਆ ਜਾ।
ਆ ਜਾ, ਕੋਈ ਗੱਲ ਨਹੀਂ, ਇੱਕ ਮਿੰਟ ਆਓ। ਤੁਸੀਂ ਮੇਰਾ ਨੰਬਰ ਲੈ ਲਓ, ਨੰਬਰ ਲਓ ਤੁਸੀਂ ਮੇਰਾ, ਮੈਂ ਤੁਹਾਨੂੰ ਨੰਬਰ ਅਨਾਉਂਸ ਕਰੂੰਗਾ ਸਾਰਿਆਂ ਨੂੰ ਪ੍ਰਾਈਵੇਟ ਆਉਂਦਾ। ਜੇ ਕੋਈ ਮੇਰਾ ਮੁਲਾਜ਼ਮ ਤੁਹਾਡੀ ਦਫ਼ਤਰ ਨਹੀਂ ਦੇਖਦਾ, ਉਹਨੂੰ ਨਾਲ ਹੀ ਫੋਨ ਕਰਨਾਗਾ।
ਨਹੀਂ ਉਹ ਕਹਿਣ ਦਾ ਭਾਵ ਉੱਥੇ ਆਪਣੇ ਮੈਂ ਤਾਂ ਕਿਸੇ ਥਾਣੇ 'ਚ ਨਹੀਂ ਜਾਂਦਾ ਕਿਸੇ ਗੱਲ ਦੀ, ਆਪਾਂ ਸੱਚੇ ਬੰਦੇ ਦੀ ਗੱਲ ਸੁਣਦੇ ਆ। ਉਹ ਤਿੰਨ ਦਿਨ ਗੁਰਦੁਆਰੇ ਆ ਕੇ ਬੋਲੀ ਗਿਆ, ਕਹਿੰਦਾ ਵੀ ਮੇਰੀ ਥਾਣੇ 'ਚ ਗਿਆ ਰਬਤ ਨਹੀਂ ਹੋਣਾ। ਅੱਜ ਉਹ ਆਇਆ ਨਹੀਂ, ਨਹੀਂ ਤੁਹਾਡੇ ਮੂੰਹ ਤੇ ਵੀ ਕਹੋ।
ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਫਿਰ ਤਾਂ ਸਾਡੇ ਮੁਲਾਜ਼ਮ ਦਾ ਹੋਇਆਗਾ ਤਾਂ ਮੈਨੂੰ ਦੱਸੋ।
ਬਿੱਕਰ ਹੈਰੀ ਵਾਲਾ
ਫਿਰ ਇੱਕ ਮਿੰਟ ਮੇਰੀ ਗੱਲ ਸੁਣੋ, ਥਾਣੇ ਦੀ ਆਉਣ ਦੀ ਲੋੜ ਨਹੀਂ, ਸਿੱਧੀ ਇੱਕ ਸੌ ਬਾਰਾਂ ਤੇ ਜਾਂ ਇੱਕ ਸੌ ਇਕਿਆਸੀ ਤੇ ਗੱਲ ਕਰਦਾ ਕਰੋ ਸਿੱਧੀ, ਅਸੀਂ ਆਪ ਆਵਾਂਗੇ ਤੁਹਾਡੇ ਕੋਲ।
ਸਰ ਬੇਨਤੀ ਹੈ ਜੀ, ਇੱਕ ਸੌ ਬਾਰਾਂ ਤੇ ਇੱਕ ਸੌ ਇਕਿਆਸੀ ਤੇ ਤੁਸੀਂ ਕਦੋਂ ਆਓਗੇ? ਜਦੋਂ ਥਾਣੇ 'ਚ ਗਿਆ ਨੂੰ ਸਾਨੂੰ ਨਹੀਂ ਸੁਣਦੇ ਹੋਣਾ ਤਾਂ ਫਿਰ ਵੀ ਤੁਸੀਂ ਆਉਣਾ ਜੀ। ਇਸ ਗੱਲ ਨੂੰ ਇੱਥੇ ਨਾ ਲੈ ਕੇ ਜਾਓ। ਇੱਕ ਸੌ ਬਾਰਾਂ ਤੇ ਇੱਕ ਸੌ ਅਠਾਰਾਂ ਤੇ ਜਾਂ ਕਿੰਨੇ ਤੇ ਵੀ ਤੁਸੀਂ ਆਉਣਾ। ਜਦੋਂ ਤੁਸੀਂ ਜਾ ਕੇ ਤੁਹਾਨੂੰ ਬੰਦੇ ਜਾ ਕੇ ਰਪਟ ਲਿਖਾਉਣ ਜਾਂਦੇ ਆ ਤੇ ਉਦੋਂ ਨਹੀਂ ਸੁਣਦੇ, ਫਿਰ ਕਿੱਥੋਂ ਕਰੋਗੇ? ਇਹ ਬੇਨਤੀ ਹੈ ਜੀ। ਬਿੱਟੂ ਹੈ ਇੱਥੇ, ਬਿੱਟੂ।
ਬਾਕੀ ਜਿਹੜਾ ਮਸਲਾ ਸਾਡਾ ਹੁਣ ਆ, ਪਹਿਲਾਂ ਚੀਮਾ ਸੀ ਇੱਥੇ ਗੇੜਾ ਦਿੰਦਾ ਸੀ, ਕੋਈ ਜਵਾਕ ਨਹੀਂ ਸੀ ਖੜਦਾ। ਆ ਗਈ ਸਮਝ? ਹੁਣ ਅੱਡੇ ਤੇ ਸਾਡੇ ਇੰਨੀਆਂ ਕੁੜੀਆਂ ਕਤਰਿਆਂ ਨੂੰ ਉਠਾਈ ਆ, ਗੱਲ ਛੱਡਦੀ ਹੈ। ਤੁਹਾਨੂੰ ਦੋ ਵਜੇ ਟਾਈਮ ਦਾ ਬੱਸ ਦਾ ਪਤਾ ਹੈ, ਉਦੋਂ ਤੁਸੀਂ ਗੇੜਾ ਫੇੜਾ ਮਾਰ ਕੇ ਜੀ ਦੱਸੋ।
ਹਾਂ ਹਾਂ, ਇਹ ਅਸੀਂ ਸਾਡੀ ਇੱਜ਼ਤ ਦਾ ਮਸਲਾ ਹੈ।
ਇਹ ਇਹ ਬੇਨਤੀ ਹੈ ਜੀ, ਲੋਕ ਹੈਗੇ ਦੇਖੋ ਤਪੇ ਹੋਏ ਲੋਕ ਆ, ਇਹਨਾਂ ਨੂੰ ਠੰਡਾ ਦੇਖੋ ਤੁਸੀਂ ਕਰਨਾ ਤਾਂ ਨਾ ਸੁਣੋਗੇ, ਦੇਖੋ ਅੱਗ ਆ ਫਿਰ ਉਹਨੇ ਬਾਲੀ ਜਾਣਾ, ਨਿਕਲੇ ਜਾਣਾ ਇੱਕ ਪਾਸੇ ਨੂੰ।
ਇਹਨੇ ਕਿਹਾ ਵੀ ਇੱਕ ਸੌ ਬਾਰਾਂ ਤੇ ਕੰਪਲੀਟ ਕਰੋ। ਮੈਂ ਇੱਕ ਸੌ ਬਾਰਾਂ ਤੇ ਸਾਡੀ ਕੇਬਲ ਲੱਗੀ, ਮੈਂ ਇੱਕ ਸੌ ਬਾਰਾਂ ਤੇ ਕੰਪਲੀਟ ਕੀਤੀ, ਉਹ ਕਹਿੰਦੇ ਵੀ ਇਸ ਤਾਂ ਮੌਕੇ ਤੇ ਹੈ।
ਆ ਜੀ ਜੀ
ਹੁੰਦਾ ਫੇਰ ਜੀ ਆ।
ਆ ਮੈਕ ਚਲਾ ਦੇ, ਆ ਮੈਕ ਚਲਾ ਦੇ ਮੈਕ।
ਹਲੇ ਆ ਜਾ। ਹੈਲੋ, ਵੀਰ ਬਣ ਕੇ ਰੌਲਾ ਨਾ ਪਾਓ, ਬਹਿ ਕੇ ਸੁਣ ਲਓ ਯਾਰ ਵਿਚਾਰ ਨਾਲ। ਹੈਲੋ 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 ਹੈਲੋ, ਉਹ ਬਾਈ ਮੇਰੇ ਬਾਈ ਸਾਰੇ ਇੱਕ ਦੱਸੋ ਦੋ ਮੰਗੇ ਵੀ ਕਿਵੇਂ ਕਰਨਾ ਆਪਾਂ? ਮੀਟਿੰਗ ਦਾ ਜਿਹੜਾ ਟਾਈਮ ਲਿਆ ਕਰਨਾ ਹੈਗਾ, ਐਸਐਸਪੀ ਸਾਹਿਬ ਕਹਿੰਦੇ ਹੈ ਨਹੀਂ ਗੇ ਮੀਟਿੰਗ ਵਾਸਤੇ ਟਾਈਮ ਲੈ ਰਹੇ। ਦੱਸੋ ਹੀ ਦੱਸੋ ਖੁੱਲ ਕੇ ਫਿਰ, ਕੱਲੇ ਕੱਲੇ ਨਾਲ ਰੌਲਾ ਪਾਇਓ। ਦੱਸੋ, ਹੱਥ ਖੜੇ ਕਰੋ ਜਾਂਦਾ ਜਾਂ ਦੱਸੋ। ਗੁਰਤੇਜ ਜੀ ਬੋਲੋ। ਮੀਟਿੰਗ ਦਾ ਕਹਿੰਦੇ ਵੀ ਐਸਐਸਪੀ ਸਾਹਿਬ ਹੁਣ ਮੀਟਿੰਗ 'ਚ ਬੈਠੇ ਨੇ, ਜਦੋਂ ਉੱਠ ਖੜੇ ਉਦੋਂ ਤੁਹਾਨੂੰ ਬੁਲਾ ਲਾਂਗੇ, ਮੀਟਿੰਗ ਦਾ ਟਾਈਮ ਦੇ ਦਿਆਂਗੇ। ਠੀਕ ਹੈ ਜੀ, ਚਲੋ ਠੀਕ ਹੈ ਜੀ, ਬੁਲਾਓ ਜੀ। ਹਾਂ ਹਾਂ।